ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਅੱਲਾ ਲੈ ਲਾ ਟੋਪੀਆਂ।
ਸੋ ਅੱਜ ਦਿਨ ਚੜ੍ਹਿਆ ਜੀ ਭਾਗਾਂ ਵਾਲਾ, ਖੁਸ਼ੀਆਂ ਵਾਲਾ। ਉਹ ਇਸ ਕਰਕੇ ਚੜ੍ਹਿਆ ਜੀ, ਅੱਜ ਨਿਕਲ ਗਈ ਜੀ ਧੁੱਪ। ਧੁੱਪ ਇਸ ਕਰਕੇ ਸਾਰੇ ਹੀ ਟੱਬਰ ਬਾਹਰ ਹੋਇਆ ਪਿਆ ਜੀ।
ਹਾਂ,
ਨਿਆਣੇ ਵੀ ਮਸੀਓ ਟਿਕਣ ਲੱਗੇ, ਕਿਉਂਕਿ ਇਹ ਠੰਡ ਦੇ ਮਾਰੇ ਅੰਦਰ ਬੈਠੇ ਰਹਿੰਦੇ। ਇਹਨਾਂ ਨੂੰ ਆਏ ਆ ਵੀ ਅਸੀਂ ਕਦ ਬਾਹਰ ਨਿਕਲੀਏ, ਕਦ ਬਾਹਰ ਨਿਕਲੀਏ।
ਇਸ ਕਰਦੇ ਵੀ ਬਾਹਰ ਕੱਢੋ ਸਾਨੂੰ।
ਆਹ ਦੇਖੋ ਜੀ ਇੱਧਰ, ਇਹਨੂੰ ਦੇਖ ਲਓ, ਲੈ ਇਹਨੂੰ ਦੇਖ ਲਓ, ਕਦੇ ਇਹਨੇ ਸੌਣਾ ਹੈ ਨਹੀਂ ਜੀ।
ਆ ਦੇਖ ਲੈ ਮਾਰੇ ਥੱਪੜ।
ਅੱਜ ਇਹ ਸੌਣ ਨੂੰ ਰੋਈ ਜਾਂਦਾ ਹੈ।
ਓ ਆਂਟੀ ਆ ਆਂਟੀ।
ਦੀਦੀ ਕਹਿੰਦੇ ਵੀ ਅੱਜ ਧੁੱਪ ਨਿਕਲੀ ਆ, ਵੀ 2-3 ਦਿਨਾਂ ਬਾਅਦ ਬੱਚਿਆਂ ਨੂੰ ਨਲਾ ਦਿੰਦੇ ਆ ਨਾ ਅਸੀਂ, ਫਿਰ ਵੀ ਇਹਨੂੰ ਨਲਾ ਦਈਏ। ਤੇ ਇੱਧਰ ਮੰਮੀ ਫਿਰ ਹੁਣ ਆਏ ਆ, ਮੰਮੀ ਨੂੰ ਮਿਲੋ ਪਹਿਲਾਂ।
ਟੋਪੀ ਨਾ ਲਾਓ, ਟੋਪੀ ਨਾ ਲਾਓ ਇਹਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟੋਪੀ ਲੈ ਲਾ ਆਪਣੀ ਦੀਦੀ।
ਤੇ ਉੱਧਰ ਸਾਡੀ ਆਂਟੀ ਜੀ ਆਏ ਵੇ ਅੱਜ।
ਉਹਦੇ ਆਂਟੀ ਦੀ ਉਹਦੇ ਭਾਈ।
ਬੁਲਾਓ ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਉੱਧਰ ਪਾਪਾ ਜੀ ਨੂੰ ਵੀ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਤੇ ਹੁਣ ਇਹ
ਇੱਧਰ ਵੀ ਆਂਟੀ ਨੂੰ ਬੁਲਾ ਦੇ।
ਸਤਿ ਸ੍ਰੀ ਅਕਾਲ।
ਹਾਂ, ਤੇ ਇਹ ਆਂਟੀ ਤੁਸੀਂ ਯਾਦ ਕਰੋ ਜਦ ਪਿੰਡ 'ਚ ਵੰਡਣੇ ਸੀ ਮਨਕੀਰਤ ਦੇ ਲੱਡੂ, ਕਿਆ ਭੇਲੀ
ਸਤਿ ਸ਼੍ਰੀ ਅਕਾਲ ਕਰ। ਸਤਿ ਸ਼੍ਰੀ ਅਕਾਲ।
ਲੋਹੜੀ।
ਉਹ ਵੰਡਣੇ ਲੱਡੂ ਨਹੀਂ
ਨਹੀਂ ਪਹਿਲਾਂ
ਬਿਸਕੁਟ ਲੱਡੂ।
ਹੈ।
ਭੇਲੀ ਆਈ ਤੀ ਕਿਆ ਦੀ?
ਪਹਿਲਾਂ ਤਾਂ ਭੇਲੀ ਉਹ ਮੰਡੀ ਤੀ।
ਹਾਂ, ਭੇਲੀ ਵੰਡਣੀ ਸੀਗੀ ਜਦ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਉਹ ਆਂਟੀ
ਆ ਸਤਿ ਸ੍ਰੀ ਅਕਾਲ ਬੁਲਾਉਂਦਾ ਉਹਦੇ।
ਹਾਂ, ਆ ਦੇ ਆ ਦੇ।
ਆਏ ਸੀ।
ਹਾਂ, ਦੇਖਿਆ, ਸਤਿ ਸ੍ਰੀ ਅਕਾਲ ਬੁਲਾਉਂਦਾ।
ਸਤਿ ਸ਼੍ਰੀ ਅਕਾਲ ਬੁਲਾਓ। ਆ ਦੇ ਸਤਿ ਸ਼੍ਰੀ ਅਕਾਲ।
ਆ ਦੇ।
ਤੇ ਜਿਵੇਂ ਕਿ ਹੁਣ ਤੁਹਾਨੂੰ ਸਭ ਨੂੰ ਪਤਾ ਏ ਵੀ ਹੁਣ ਵੀ ਭਾਈ ਅਸੀਂ ਸੱਦੇ ਵਗੈਰਾ ਦੇਣੇ ਆ,
ਟੋਪੀ ਤਾਂ ਇਹਦੀ।
ਅੱਛਾ ਜੀ, ਤੇਰੇ ਕੋਲੇ ਦੀ ਟੋਪੀ
ਦੂਰ ਦੂਰ ਵਾਲਿਆਂ ਨੂੰ ਫੋਨ ਕਰਤੇ, ਇਨਵੀਟੇਸ਼ਨ
ਨਹੀਂ।
ਗਰਮ ਪੀ ਲੈ ਹੁਣ ਪੈਣੀ।
ਭੇਜ ਤੇ। ਤੇ ਹੁਣ ਅਸੀਂ ਆਂਟੀ ਜੀ ਬੁਲਾਏ ਆ ਜੀ ਸਪੈਸ਼ਲ ਸੱਦੇ ਦੇਣ।
ਗਲਾਸ ਮੰਗਾ ਲਾ ਗੁੱਡੀ ਜੀ। ਹੋ ਜਾਣੇ ਜਾਨੇ।
ਤੇ ਆਂਟੀ ਸ਼ਾਪਿੰਗ ਕਰਦੇ ਫਿਰਦੇ ਸੀ ਬਾਹਰ ਖੇਤਾਂ 'ਚ। ਮੈਂ ਕਿਹਾ ਆਂਟੀ ਤੁਸੀਂ ਕੀ ਸ਼ਾਪਿੰਗ ਕਰਦੇ ਸੀ?
ਖੇਤਾਂ 'ਚ ਕਰਦੇ ਤੇ ਸ਼ੌਕ।
ਕਹਿੰਦੇ ਵੀ ਇਹ ਸਾਗ ਸੁਗ ਤੋੜਦੇ ਸੀ।
ਸਾਗ ਦੇ ਤੋਂ ਸਾਗ ਤੋੜਦੇ ਤੇ ਲੋਹੜੀ ਨੂੰ ਸਾਗ ਬਣਾਉਂਦੇ ਹੁੰਦੇ ਆਪਣੇ।
ਹਾਂ, ਤੇ
ਸਾਗ ਬਣਦਾ ਏ।
ਇਹ ਜ਼ਰੂਰ ਬਣਦਾ ਭਾਈ,
ਕਈਆਂ ਦੇ ਰਿਵਾਜ ਏਦਾਂ ਹੈ ਜੀ, ਲੋਹੜੀ ਨੂੰ ਸਾਗ ਬਣਾਉਣਾ ਏ, ਕੋਈ ਕੁਛ ਬਣਾਉਂਦਾ, ਕੋਈ ਕੁਛ ਬਣਾਉਂਦਾ ਨਾ।
ਇਹ ਸ਼ਗਨ ਹੁੰਦਾ।
ਹਾਂ, ਇਹ ਸ਼ਗਨ ਮੰਨਦੇ ਆ।
ਹਾਂਜੀ, ਸ਼ੁਭ
ਤੇ ਹੁਣ ਮਾਲਾਂ ਦੇ ਵਿੱਚ ਸਾਗ ਨੀ ਜੀ ਬਣਾਉਂਦੇ, ਉਹ ਬਣਾਉਂਦੇ ਆ ਆਪਣੀ ਖਿਚੜੀ ਬਣਾ ਲੈਂਦੇ ਸ਼ਾਮ ਨੂੰ, ਹਨਾ।
ਲੈ ਖਿਚੜੀ ਸਾਡੇ ਬਣਦੀ ਹੈ, ਖਿਚੜੀ ਸਾਨੂੰ ਨਾ ਖੀਰ ਬਣਦੀ ਸ਼ਾਮ ਨੂੰ ਬਣ
ਉਧਰ ਖੀਰ
ਖੀਰ ਚਾਹ ਰਸ
ਜਾਣੀ 10 ਵਜੇ, 10
ਬਣਦੀ ਆ।
ਦੀ ਬਣਾ ਲਓ, ਚਾਹ ਦੁੱਧ ਦੀ ਬਣਾ ਲਓ।
ਤਰੀਕ ਨੂੰ। ਹਾਂ, ਕਿਆ ਕਹਿੰਦੇ ਇਹਨੂੰ।
ਉਹੀ ਪੋਰ ਇੰਨੀ ਮਾਂ ਖਾਦੀ, ਉਦਾਂ ਗੱਲ ਹੋ ਜਾਂਦੀ ਆ ਸਾਰੀ।
ਹਾਂ ਬਸ
ਤੇ ਹੁਣ ਆਂਟੀ ਜੀ ਅਸੀਂ ਸਪੈਸ਼ਲ ਬੁਲਾਏ ਆ। ਊਂ ਤਾਂ ਆਂਟੀ ਕੋਲ ਟਾਈਮ ਨਹੀਂ ਸਾਡੇ ਗਰੀਬਾਂ ਲਈ ਵੀ ਦਰਸ਼ਨ ਦੇ ਦੇਣਗੇ ਆਂਟੀ ਸਾਨੂੰ
ਬੁਲਾਓ ਸੱਚੀ ਗੱਲ।
ਨਾ।
ਬਹਾਨੇ ਨਾਲ ਆ ਹੁੰਦਾ, ਉਹ ਨਹੀਂ ਆਉਣਾ।
ਗਰੀਬਾਂ ਨੂੰ। ਆਂਟੀ ਹੁਣ ਪਤਾ ਕਿਆ ਕਹਿੰਦੇ ਤੇ, ਚੱਲ ਮੈਨੂੰ ਫੋਨ ਪਰ ਦੱਸ ਦਿਓ, ਮੈਂ ਜਾਣੀ ਆ, ਮੈਨੂੰ ਫੇਰ ਦੱਸ ਦਿਓ ਤੁਸੀਂ ਕਿਆ ਕਰਨਾ ਹੈ।
ਸੱਚੀ ਕਾ ਬੁਲਾਓ ਬੁਲਾਓ।
ਆਂਟੀ ਹੁਣ ਤੁਸੀਂ ਬੈਠ ਜਾਓ, ਮਸੀ ਮਸੀ ਤੁਸੀਂ ਕਾਬੂ ਆਏ ਹੋਏ ਆ ਅੱਜ, ਥੋੜਾ ਬੈਠ ਕੇ ਜਾਓ।
ਹੋਰ ਕਿਆ।
ਮਸੀ ਮਸੀ ਕਾਬੂ ਆਏ।
ਦੀਦੀ ਨੂੰ ਪਾਇਓ ਉਹਦੇ ਵਿੱਚ ਚੁੱਲ੍ਹੇ 'ਚ ਦੇਖਿਓ।
ਓ ਮੇਰਾ ਬਲੂੰਗੜਾ।
ਤੇ ਮੰਮੀ ਹੁਣ ਤੁਸੀਂ ਦੱਸੋ ਫਿਰ ਆਂਟੀ ਨੂੰ ਵੀ ਕਿੱਦਾਂ ਕਿਆ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਕਹਿੰਦੀ ਆ ਵੀ ਚੁੱਲ੍ਹੇ ਨਹੀਂ ਉਹਦੇ ਦੇ ਦਿਓ 10 ਤਰੀਕ ਨੂੰ ਇਹ।
ਠੀਕ ਹੈ।
ਆਪਣੀ ਆਪਣੀ ਗਲੀ 'ਚ ਦੇ ਦੇਣੇ ਮੇਨ ਮੇਨ ਨੂੰ ਬਸ ਇਹ।
ਠੀਕ ਹੈ। ਠੀਕ ਹੈ।
ਠੀਕ ਹੈ ਵੀ ਬਾਕੀ ਆਪਣੇ ਹੋਰ ਪ੍ਰੋਗਰਾਮ ਜਿਹੜਾ ਹੋਇਆ ਵੀ ਉਹ ਆਹੀ ਆ, ਬਸ ਇਹਦਾ ਹੀ ਪ੍ਰੋਗਰਾਮ ਲੋਹੜੀ ਦਾ ਹੀ ਆ ਵੀ ਪਾਠ ਪਰ ਕਹਿ ਦਿਓ ਵੀ 9 ਵਜੇ ਸਮਝ ਲਾ, 8:30 9 ਵਜੇ ਰਖਾ ਦੇਣਾ, 10 ਵਜੇ ਸਮਾਪਤੀ ਹੈ।
ਵੀਰ ਦੀ ਆ ਇਹ, ਵੀਰ ਦੀ ਆ।
10 ਵਜੇ ਭੋਗ ਪੈ ਜਾਣਾ।
ਉਹਦੀ ਕਿਆ ਕਹਿੰਦੇ,
10:30 ਵਜੇ।
10:30।
ਉਹ 10 ਵਜੇ ਦਾ ਕਹਿ ਦੋ, 11 ਵਜੇ ਹੀ ਪੈਣਾ ਭੋਗ।
ਮਨਵੀਰ ਦੀ ਆ, ਮਨਵੀਰ ਦੀ।
ਹਾਂ,
ਓਹੋ, ਅਗਲੇ ਨੂੰ ਪਤਾ ਹੀ ਹੁੰਦਾ।
ਵੀ 11 ਵਜੇ ਭੋਗ ਪੈਣਾ।
ਹਾਂ, ਵੀ ਹੁਣ ਸ਼ੁਰੂ ਹੋਇਆ ਵਾ ਇਹ।
ਉਹ ਤਾਂ ਪਹਿਲਾਂ ਹੀ ਸੋਚ ਕੇ ਆਉਂਦੇ ਆ ਵੀ ਬਹੁਤੀ ਦੇਰ ਬੈਠ ਨਹੀਂ ਹੋਣਾ।
ਹਾਂ, ਅਗਲਾ ਸਾਰੇ ਹੀ ਕਰਦੇ ਆ ਆਂਟੀ ਜੀ ਆਪਾਂ।
ਹਾਂ, ਹੋਰ ਹੋਰ ਹੋਰ।
ਅਗਲਾ 10 ਮਿੰਟ ਪਹਿਲਾਂ ਹੀ ਆਉਂਦਾ।
ਹਮ,
ਉਹ ਗਿਰੂਗਾ ਤੂੰ।
ਦੇਖੀ,
ਤੇ
11 ਤਰੀਕ ਨੂੰ, 11 ਐਤਵਾਰ।
ਐਤਵਾਰ ਨੂੰ। ਹੁਣ ਆਂਟੀ ਜੀ ਇਹ ਟੈਨਸ਼ਨ ਅਸੀਂ ਤਾਰੀ ਤੁਹਾਨੂੰ ਦਿੱਤੀ।
ਹਮ, ਠੀਕ ਆ।
ਹਾਂ, ਹੁਣ ਤੁਸੀਂ ਹੁਣ ਉਹ ਕਰਨਾ ਆਪਣਾ ਭਾਈ ਟਾਈਮ ਕੱਢਣਾ
ਤੁਹਾਡੀ ਜ਼ਿੰਮੇਵਾਰੀ ਹੁਣ। ਹਾਂ,
ਵੰਡਣਾ ਤਾਂ ਨਹੀਂ ਕੁਛ ਏਦਾਂ ਤਾਂ ਨਹੀਂ ਵੰਡਣਾ ਤਾਂ ਨਹੀਂ ਕੁਛ।
ਹੈ। ਨਹੀਂ, ਵੰਡਣਾ ਨਹੀਂ ਹੈਗਾ।
ਠੀਕ ਆ।
ਹਾਂ, ਮੈਂ ਪਾਠ ਜੀ ਕਰਾ ਦੇਣਾ ਫਿਰ,
ਜਦ ਪਾਠ
ਠੀਕ ਆ।
ਪਾਠ ਪਰੇ ਬੁਲਾ ਲੈਣਾ, ਫੇਰ ਕਿਆ ਹੋ,
ਕਰਤੀ ਸਭ ਨੂੰ ਖਿਲਾਤਾ, ਜਾਂ ਤਾਂ ਵੀ ਪਾਠ ਨਹੀਂ ਖਿਲਾਉਂਦੇ ਮਨਾਉਂਦੇ ਫੇਰ ਤਾਂ ਵੰਡ ਵੀ ਦੇਣਾ ਤਾਂ।
ਫੇਰ ਤਾਂ ਵੰਡ ਦਿੰਦੇ। ਹਾਂ, ਜੇ ਉਹ ਪਾਠ ਹੀ ਕਰਾ ਦੇਣਾ, ਸਭ ਨੇ ਇੱਥੇ ਹੀ ਆ ਜਾਣਾ।
ਠੀਕ ਆ। ਠੀਕ ਆ।
ਉਹ ਰੋਟੀ ਪਾਣੀ ਉਹਦੀ ਕਰਨੀ।
ਹੋਰ ਕਿਆ।
ਆਏ ਕਹਿ ਦਿਓ ਭਾਈ ਨਿਆਣਿਆਂ ਦੀ ਲੋਹੜੀ ਮਨਾਉਣੀ ਆ, ਤੁਹਾਨੂੰ ਸੱਦਾ ਆਇਆ ਵਾ, ਚੁੱਲ੍ਹਾ ਨਹੀਂ ਆਉਂਦਾ ਹਨਾ ਮੰਮੀ?
ਪੁੱਤ ਮੇਰੀ ਚਾਹ ਪਈ ਆ, ਚਾਹ ਪਈ ਮੇਰੀ।
ਠੀਕ ਹੈ। ਦੇਖੀ।
ਏਦਾਂ ਕਰ ਲਿਓ।
ਖੇਲ ਲਾ ਪੁੱਤ, ਹੇਠਾਂ ਖੇਲ ਲਾ ਪੁੱਤ ਸੈਂਡਲ।
ਤੇ ਤੁਸੀਂ ਸਾਡੇ ਕੋਲ 3 ਦਿਨ ਪਹਿਲਾਂ ਆ ਜਿਓ, ਅਸੀਂ ਉਰੀ ਰੱਖਣੇ ਆ, ਤੁਸੀਂ ਜਾਣ ਨਹੀਂ ਦੇਣੀ।
ਹਾਂ,
ਬਸ ਠੀਕ ਆ।
ਹੂੰ।
3 ਦਿਨ ਪਹਿਲਾਂ ਕਿੱਥੇ ਭਾਈ?
ਕਿੱਥੇ ਜਾਣਾ ਪੁੱਤ ਤੈਂ? ਮੇਰੀ ਐਨਕਾਂ ਲਾ ਦੇ ਮੈਡਮ, ਲਾ
ਕੰਮ ਆ ਫੇਰ ਹੁਣ
ਇੱਦਣ ਹੀ ਮਸੀ ਆਉਂਦੇ
ਲਾ ਦੇ ਫਿਰ, ਲਾ।
ਮੰਜਾ ਬਿਸਤਰਾ ਉਰੀ ਲੈ ਆਵਾ।
ਉਹ ਲੈ ਆਵੇ ਕਿਆ ਉਰੇ ਪਏ ਆ ਸਾਡੇ ਕੋਲ।
ਅੱਛਾ।
ਉਹ ਨਹੀਂ ਦੂਜੇ ਨੇ। ਉਹ ਆ ਦੇਖ ਲਓ ਇੱਧਰ,
ਹਾਂ ਹਾਂ।
ਥੋੜੀ
ਇੱਧਰ ਦੇਖ ਲਓ।
ਮੇਰੇ ਪੁੱਤ ਨੇ ਮੇਰੀ ਐਨਕਾਂ ਲਾਈਆਂ ਤੀਆਂ।
ਕੁੱਤੀ ਆ। ਦਾਦੀ ਦੇ ਨੀ ਹਲੇ ਕਾਲੀਆਂ ਲਾਣੀਆਂ ਭਾਈ, ਹਲੇ ਤਾਂ ਤੁਸੀਂ ਵੱਡੇ ਕਰਨੇ ਆ।
ਹੋਰ
ਹੂੰ।
ਕਾਲੀਆਂ ਐਨਕਾਂ ਲਾਤੀਆਂ ਮੈਂ ਦੇਖੂੰਗਾ।
ਦਾਦੀ ਦਾਦੀ ਦੀ ਦੂਈਆਂ ਐਨਕਾਂ ਛੱਡਦੀ ਨਹੀਂ ਹੈਗੀਆਂ, ਲੱਗੀ ਵੀ ਨਿਗਾਲੀਆਂ।
ਜਦੇ ਤਾਰ ਲੈਂਦੀ।
ਕਦੇ ਆਹ ਡੰਡੀ ਤੋੜ ਦਿੰਦੀ, ਕਦੇ ਉਹ ਤੋੜ ਦਿੰਦਾ। ਖਿੱਚ ਕੇ ਹੀ ਲੈ ਜਣੀ ਬਸ, ਲਾਈ ਵੀ ਉਹ
ਐਂ ਕਰੇ ਕਰ, ਜਿਹੜੀ ਗੇਲਾਂ ਬਾਅਦ ਚ ਲਾਣੀ ਹੁੰਦੀ ਨਾ ਪੋਤੇ ਖਾਤਰ ਡੁਪਲੀਕੇਟ ਮੰਗਾ ਲਾ।
ਹੱਸਦਾ। ਖਿੱਚ ਕੇ ਲੈ ਜਾਂਦੀ ਟਿੱਡੀ ਜੀ,
ਹਾਂ, ਇਹ ਕਰਦੀ ਆ ਜੀ।
ਹੋਰ ਕਿਆ।
ਕੋਈ ਨੀ।
ਉਹਨੂੰ ਹੱਥ ਨਹੀਂ ਪਾਉਂਗੇ
ਖਿੱਚ ਕੇ ਲੈ ਜਾਂਦੀ ਚੀਜੀ।
ਫਿਰ ਆਂਟੀ ਆਪਣੀ ਡੈਰੀ ਪਰ ਨੋਟ ਕਰ ਲਓ ਜੀ ਤੁਸੀਂ ਵੀ
ਫਿਰ ਅਸਲੀ ਵਾਲੀ। ਠੀਕ ਆ।
ਆਂਟੀ ਦਾ
ਤੁਸੀਂ 3 ਦਿਨ ਸਾਡੇ ਹੋਏ। ਠੀਕ ਨੀ ਪਾਪਾ ਜੀ?
ਤਿੰਨ ਦਿਨ ਚ ਕਿਤੇ ਨਹੀਂ ਜਾਣਾ, ਕਿਤੇ ਨਹੀਂ ਆਉਣਾ।
ਹਾਂ,
ਜੇ ਬਾਥਰੂਮ ਜਾਣਾ ਉਹ ਵੀ ਪੁੱਛ ਕੇ ਜਾਣਾ ਵੀ ਮੈਂ ਜਾਏ ਆਵਾਂ,
ਠੀਕ ਹੈ, ਠੀਕ ਹੈ।
ਬੰਦ ਕਰ ਵੀਡੀਓ ਤੇ ਚੱਲ,
ਨਹੀਂ ਤਾਂ ਫਿਰ ਉਹ ਵੀ ਉੱਥੇ ਜਾ ਸਕਦੇ ਆ ਤੁਸੀਂ, ਕੋਈ ਗੱਲ ਨਹੀਂ।
ਬਸ ਠੀਕ ਹੈ। ਵੀਡੀਓ ਚੱਲਦੀ ਆ ਤੇਰੀ।
ਨਹੀਂ, ਇਹ ਤਾਂ ਹਾਸੀ ਮਜ਼ਾਕ ਹੈ, ਇਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ।
ਵੀਡੀਓ ਚੱਲਦੀ। ਹਾਂ।
ਜੇ ਆਂਟੀ ਨਾਲ ਪਿਆਰ ਆ ਨਾ ਸਾਨੂੰ,
ਹੱਸਦੇ ਆ ਕਿ ਸੱਚੀ ਹੋ ਨਾ,
ਹੂੰ
ਤਾਂ ਹੀ ਆਂਟੀ ਨਾਲ ਮਜ਼ਾਕ ਹੁੰਦਾ,
ਹੂੰ।
ਹਮ,
ਸੱਚੀ ਹੋ ਨਾ ਮੰਨ ਕੇ ਬਹਿ ਜਿਓ।
ਨਹੀਂ ਹੋਰ ਕਿਸੇ ਨਾਲ ਹੁੰਦਾ।
ਏ ਆ ਬਾਈ ਨੂੰ ਵੀ ਕਹਿੰਦਾ ਵੀ ਉਹਨੂੰ ਅੰਦਰ ਹੁਬੜੇ ਹੀ।
ਹਾਂ, ਬਾਪੂ ਜੀ ਨੂੰ ਵੀ ਲਿਆਇਓ ਨਾਲ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਹਾਂ ਹਾਂ ਹਾਂ
ਨਿਆਣੇ ਸਾਂਭਣੇ ਨੇ।
ਨਿਆਣੇ ਹੁਣ ਤਾਂ ਬੜੇ ਹੋ ਗਏ।
ਹਾਂ।
ਬੜੇ ਤਾਂ ਹੋ ਗਏ, ਫਿਰ ਰਾਖੀ ਤਾਂ ਹੈਗੀ ਹੋਈ ਆ।
ਆ ਮਾੜਾ ਮੋਟੀ ਦੇਖਭਾਲ ਤਾਂ,
ਨਹੀਂ, ਹਾਂ, ਇਹ ਤਾਂ ਹੈ
ਮਾੜੀ ਮੋਟੀ
ਹਾਂ, ਸੰਭਾਲ ਤਾਂ ਹੈਗੀ।
ਆਂਟੀ, ਹਾਂਜੀ।
ਸੰਭਾਲ ਹੁਣ ਚੀਜ਼ ਵਾਸਤੇ ਤਾਂ ਲਿਆ ਆਪ ਲੈਣੀ ਪੈਂਦੀ ਖਾਣੇ ਨੂੰ।
ਹੂੰ
ਦਿਖਦਾ ਹੀ ਨਹੀਂ ਹੈਗਾ, ਬੜਾ ਗਿੱਜਣਾ ਜਾ।
ਹੂੰ।
ਨਿਆਣਾ
ਕਿੰਨੇ ਕੁ ਚਿਰ ਦਾ
ਹਲੇ ਡਰ
ਜਿੰਨਾ ਮਰਜ਼ੀ ਬੜਾ ਹੋ ਜਾਵੇ ਫੇਰ ਵੀ ਨਾ।
ਮੁੰਡਾ ਉਹਦਾ, ਮੁੰਡੇ ਦਾ?
ਹਲੇ ਡਰ ਰਹਿੰਦਾ ਇਹ ਨਿਆਣਿਆਂ ਦਾ।
ਤਾਂ ਇੱਕ ਸਾਲ ਦਾ ਮੁੰਡਾ।
ਮੁੰਡਾ ਹੋ ਗਿਆ ਜਨਮ ਜਨਮ
ਖੜ ਜਾਓ, ਖੜ ਜਾਓ, ਖੜ ਜਾਓ ਜੀ, ਫੋਨ ਆ ਗਿਆ ਆਂਟੀ ਨੂੰ ਬਾਹਰ ਤੇ, ਬਾਹਰ ਤੇ ਫੋਨ ਆ ਗਿਆ ਆਂਟੀ ਨੂੰ। ਆਓ ਦੇਖੋ ਆਂਟੀ ਦਾ ਖਿੱਸਾ ਦੇਖੋ, ਵਾਹ
ਬਾਹਰ ਦੇ।
ਹਾਂ।
ਜੀ ਵਾਹ, ਫੌਜੀਆਂ ਵਾਲਾ ਵੀ ਫੌਜੀਆਂ ਵਾਲਾ।
ਹਾਂ, ਬਟੂਆ ਵਿੱਚ ਬਟੂਆ, ਉਹਦੇ ਵਿੱਚ ਫੋਨ।
ਹੂੰ।
ਹੈਲੋ।
ਲਓ ਜੀ,
ਹਾਂ ਰਾਜੇ, ਸਤਿ ਸ੍ਰੀ ਅਕਾਲ ਜੀ।
ਚਾਹ ਨਹੀਂ ਪੀਣੀ ਪੁੱਤ, ਤੈਂ ਚਾਹ ਦੀ ਆਦਤ ਪੈ ਜਾਣੀ ਤੈਨੂੰ। ਨਾ ਪੁੱਤ, ਚਾਹ ਨਹੀਂ ਪੀਣੀ।
ਚਲੋ ਥੋੜੇ ਟਾਈਮ ਤੱਕ ਮਿਲਦੇ ਆ।
ਨਾ ਪੁੱਤ।
ਕਿਆ
ਚੱਲ ਚੱਲੀਏ, ਨਿਆਣਿਆਂ ਨੂੰ ਵੀ ਦੇਖਣ ਗਿਆ।
ਆਂਟੀ।
ਬਣਾ
ਹਾਏ ਹਾਏ,
ਉਹ ਸਾਡਾ ਵੀ ਕੋਠੇ ਤੇ ਚੜ ਜਾਂਦਾ ਹੈ,
ਹਾਂ
ਕਿ ਹਾਂ ਫਿਰ ਇਹ ਡਰ ਆ ਭਾਈ, ਡਰ ਆ, ਡਰ ਆ।
ਰਾਖੀ ਰੱਖਣੀ ਪੈਂਦੀ। ਹੋਰ
ਹਾਂ, ਇਹ ਤਾਂ
ਤੋੜ ਲਿਆ ਆਂਟੀ, ਤੁਸੀਂ ਸਾਗ ਤੋੜ ਲਿਆ ਸਾਰਾ?
ਨਾ ਤੋੜਨਾ ਹਜੇ ਉਰੇ ਤੇ ਬਾਬਾ ਜਿਹਾ ਰੋਕਣ ਲੱਗ ਗਿਆ ਭਈਆ ਜਿਹਾ, ਭਈਏ ਨੂੰ ਉਹਨੂੰ ਕਹੋ।
ਹੋਰ ਕਿਆ ਤੋੜ ਲਈਏ, ਫਿਰ ਬਣਾ ਦੂੰਗੀ ਰਾਜੇ, ਕੋਈ ਨਾ।
ਕੋਈ ਨਾ ਆਂਟੀ, ਤੁਸੀਂ ਸਾਗ ਸੁਗ ਕਰੋ ਹਨਾ, ਬਣਾਓ ਜਾ ਕੇ ਨਹੀਂ,
ਹਾਂ ਹਾਂ,
ਹਾਂ,
ਤੁਸੀਂ ਆਪਣਾ ਪਕਾ ਦਿਓ।
ਤੁਸੀਂ ਹੁਣ
ਠੀਕ ਹੈ ਰਾਜੇ।
ਤੇ ਕੋਈ ਐਂ ਕਰਿਓ, 11 ਤਰੀਕ ਨੂੰ ਫਿਰ ਸਾਜਰੇ ਆ ਜਾਇਓ ਹਨਾ।
ਠੀਕ ਹੈ, 10 ਨੂੰ ਪਹੁੰਚੂੰਗੀ ਮੈਂ।
ਹਾਂ, 10 ਨੂੰ ਪਹੁੰਚ ਜਿਓ ਤੁਸੀਂ।
2-2:30 ਵਜੇ ਤੋਂ ਬਾਅਦ,
ਬੱਸ ਟਾਈਮ ਨਾਲ ਨਹੀਂ, ਬੱਸ ਟਾਈਮ ਨਾਲ ਫੜ ਲਿਓ, ਕਈ ਵਾਰ ਨਿਕਲ ਨਿਕਲ ਜਾਂਦੀ ਆ ਜੀ।
2-2:30 ਵਜੇ ਤੋਂ ਬਾਅਦ ਆ ਜਾਣਾ ਮੈਂ ਤੁਹਾਡੇ ਕੋਲ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਬਣਾ ਲੂੰਗੀ।
ਕੋਈ ਗੱਲ ਨੀ, ਕੋਈ ਗੱਲ ਨੀ।
ਠੀਕ ਹੈ, ਕੋਈ ਨਾ।
ਆਂਟੀ ਦਾ ਸੁਭਾਅ ਬਹੁਤ ਸੋਹਣਾ, ਰੌਣਕੀ ਆ, ਰੌਣਕੀ ਆ।
ਹਾਂ, ਨਾ ਇਹ ਤਾਂ ਰੌਣਕ ਹੀ ਐ ਨਹੀਂ ਹੈਗੀ ਉਹ।
ਹਾਂ, ਹੋਰ ਕੀ, ਬੰਦਾ ਚਾਹੀਦਾ ਵੀ ਆਇਆ ਵੀ ਖੁਸ਼ ਖੁਸ਼ ਰਹੇ, ਇੱਥੇ ਤੇ ਕਿਆ ਲੈ ਕੇ ਜਾਣਾ, ਜਲੀ ਬਲੀ ਜਾਂਦੇ ਆ।
ਹੋਰ ਹੋਰ। ਹਾਂ, ਨਾ ਨਾ, ਇਹ ਨਹੀਂ ਹੈਗੇ, ਇਹਦਾ ਸੁਭਾਅ ਪਹਿਲਾਂ ਤੇ ਠੀਕ ਹੈ। ਮੈਂ ਹੁਣ ਲਾਂਦੀ ਉਹਨੂੰ ਅਗਲਾ ਕਦੇ ਬੰਟੀ ਦੇ ਵਿਆਹ ਨੂੰ ਵੀ ਇਹੀ ਤੇ।
ਹੂੰ। ਅੱਛਾ ਜੀ।
ਬੰਟੀ ਦੇ ਵਿਆਹ ਨੂੰ ਵੀ ਇਹੀ ਤੇ, ਫਿਰ ਹੁਣ ਤੁਹਾਡੇ ਵਿਆਹ ਨੂੰ ਵੀ ਇਹੀ ਤੇ।
ਹੂੰ।
ਗਾਹਾਂ ਜੇ ਮਾੜਾ ਮੋਟਾ ਕੋਈ ਉਹ ਕਰਨਾ।
ਲੋ ਜੀ, ਆਪਾਂ ਹੁਣ ਇਸ਼ਨਾਨ ਪਾਣੀ ਕਰ ਲਿਆ ਤੇ ਅੱਜ ਹੈਗਾ ਜੀ ਦਿਨ ਵੀਰਵਾਰ। ਤੇ ਜਿਨ੍ਹਾਂ ਕੋਲ ਅਸੀਂ ਹੱਥ ਹੌਲਾ ਕਰਾਉਂਦੇ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਥੋੜ੍ਹੇ ਜਿਹੇ ਗੁਲਗੁਲੇ ਬਣਾ ਕੇ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕਹੀਆਂ ਸੀਗੀਆਂ ਵੀ ਉਹ ਲੈ ਕੇ ਨਾ ਥਾਨਾਂ 'ਤੇ ਮੱਥਾ ਟੇਕ ਕੇ ਆਇਓ ਮਾਤਾ ਰਾਣੀਆਂ ਦੇ, ਵੀ ਇਹ ਉੱਥੇ ਥੰਮ ਜੂਗੀ ਫਿਰ, ਵੀ ਅੱਗੇ ਕਿਸੇ ਹੋਣ ਨੂੰ ਹੋਣ ਦੀ ਨਹੀਂ ਹੁੰਦੀ ਫਿਰ, ਉਹਨਾਂ ਦੇ ਕਹਿਣ ਦੀ ਗੱਲ ਇਹ। ਫਿਰ ਹੁਣ ਅਸੀਂ ਮੱਥਾ ਟੇਕਣ ਚੱਲੇ ਹਾਂ ਜੀ ਤੇ ਦਾਲਾਂ ਦੂਣਾ ਲੱਤੀਆਂ ਮੰਮੀ ਨੇ ਤੇ ਗੁਲਗੁਲੇ ਆ ਦੇਖੋ ਬਣਾ ਤੇ ਇੱਥੇ ਮੰਮੀ ਨੇ। ਮੈਂ ਤੁਹਾਨੂੰ ਇਹ ਸ਼ੋਟ ਲੈਣਾ ਸੀਗਾ ਕਿਉਂਕਿ ਸਰਦਾਰ ਜੀ ਦੁੱਧ ਪਾਉਣ ਗਏ ਵੇ ਸੀ ਤੇ ਮੈਂ ਹਲੇ ਤੇਲ ਦੇ ਕੋਲ ਜਾਣਾ ਨਹੀਂ ਸੀ ਜੀ। ਹੈ ਉਹਨਾਂ ਨੇ ਕਿਹਾ ਵੀ ਛਣਕਾਟਾ ਜਿਹਾ ਨਹੀਂ ਪੈਣਾ ਚਾਹੀਦਾ, ਇਸ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਫਿਰ, ਨਾਲੇ ਅਰਦਾਸਾਂ ਬੇਨਤੀਆਂ ਕਰਕੇ ਆਉਂਦੇ ਹਾਂ ਵੀ ਮਾਤਾ ਆਪਣੇ ਥਾਨੀ ਮਕਾਨੀ ਰਹਿ ਭਾਈ, ਠੀਕ ਹੈ, ਤੁਸੀਂ ਵੀ ਖੁਸ਼ ਰਹੋ, ਸਾਨੂੰ ਵੀ ਖੁਸ਼ ਰਹਿਣ ਦਿਓ, ਠੀਕ ਹੈ। ਵੈਸੇ ਤਾਂ ਕੋਈ ਵੀ ਮਾਂ ਇਹ ਕਹਿੰਦੇ ਉਹ ਕਿਸੇ ਵੀ ਬੱਚੇ ਨੂੰ ਕਦੇ ਕੋਈ ਨੁਕਸਾਨ ਪਹੁੰਚਾਉਣ ਬਾਰੇ ਸੋਚ ਨਹੀਂ ਸਕਦੀ, ਠੀਕ ਹੈ, ਕਿਹੜੀ ਵੀ ਮਾਤਾ ਹੋਵੇ, ਕੁਛ ਵੀ ਕਰ ਲਓ ਆਪਾਂ, ਤੇ ਥਾਨੀ ਮਕਾਨੀ ਰਹੇ ਮਾਤਾ ਆਪਣੇ ਤੇ ਅਸੀਂ ਵੀ ਵਧੀਆ ਜ਼ਿੰਦਗੀ ਬਤੀਤ ਕਰੀਏ, ਕਿਉਂਕਿ ਇਹਦੇ ਵਿੱਚ ਬਹੁਤ ਔਖਾ ਏ ਟਾਈਮ ਕੱਟਣਾ। ਤੇ ਟਾਈਮ ਕੱਟਣਾ ਨਾ ਜਿਹੜਾ ਜੀ ਉਹ ਬਹੁਤ ਜ਼ਿਆਦਾ ਔਖਾ ਹੈ, ਕਿਉਂਕਿ ਜਦ ਮੂੰਹ 'ਤੇ ਆਉਂਦੀ ਆ, ਬਾਹਰ ਨਿਕਲਦੀ ਆ, ਬਹੁਤ ਨਾ ਤਕਲੀਫ ਆ ਜਿਹੜੀ, ਬੁਖਾਰ, ਸਰੀਰ ਦਾ ਟੁੱਟਣਾ, ਇੱਕ ਮੈਨੂੰ ਮੇਰੀ ਹਰਗੁਣ ਕੋਲੋਂ ਦੂਰ ਰਹਿਣਾ, ਇੱਕ ਮੈਂ ਸ਼ਾਮ ਦੀ ਜੋਤ ਲਾਉਣਾ, ਬਹੁਤ ਜ਼ਿਆਦਾ ਸਭ ਕੁਛ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਤਾਂ ਇੱਕ ਕਮਰੇ ਦੇ ਵਿੱਚ ਹੀ ਬੈਠੀ ਰਹਿਣਾ ਬਸ, ਬੱਚੇ ਬਾਹਰ ਖੇਲਣੇ ਆ, ਕਈ ਵਾਰ ਮਨਕੀਰਤ ਨੇ ਦਰਵਾਜ਼ੇ ਕੋਲ ਖੜ੍ਹਨਾ, ਨੂਰ ਨੇ ਖੜ੍ਹਨਾ, ਉਹਨੂੰ ਕਹਿਣਾ ਜਾਓ ਜਾਓ ਜਾਓ।
ਇੱਕ ਮਾਂ ਹੀ ਜਾਣ ਸਕਦੀ ਹੈ ਕਿਵੇਂ ਦਿਲ ਦੇ ਉੱਪਰ ਪੱਥਰ ਰੱਖ ਕੇ ਆਪਣੇ ਬੱਚਿਆਂ ਨੂੰ ਉਹ ਦੂਰ ਕਰਦੀ ਆ। ਠੀਕ, ਜਦ ਕਿ ਪਤਾ ਚਲੋ ਜੇ ਤੁਸੀਂ ਸਾਰੇ ਕਹਿਣਗੇ ਵੀ ਦੇਖ ਭਾਈ ਜੇ ਤਾਂ ਦੂਰ ਕੀਤਾ ਉਹ ਸੇਫ ਵੀ ਆ, ਹਾਂ ਬਿਲਕੁਲ ਠੀਕ ਹੈ, ਸੇਫ ਵੀ ਆ। ਜਦ ਹਰਗੁਣ ਦਾ ਰੋਣਾ, ਆਏ ਹਾਏ, ਦਿਲ ਚੋਂ ਆਏ ਨਿਕਲਣਾ, ਆਏ ਕੋਈ ਚੱਕ ਲੋ, ਕੋਈ ਚੱਕ ਲੋ, ਕਿਉਂਕਿ ਦੇਖੋ ਇੱਕ ਤਾਂ ਆਪਣੇ ਸਾਹਮਣੇ ਰੋਣਾ ਬੱਚੇ ਨੇ ਵੀ ਪਤਾ ਏ ਵੀ ਘੁੰਮਣ ਨੂੰ ਰੋਂਦੀ ਆ ਜਾਂ ਐਂ ਹੋਈ ਜਾਂਦਾ ਸੀ, ਹਾਏ ਇਹਨੂੰ ਕੋਈ ਦੇਖਦਾ ਨਹੀਂ, ਜਦ ਕਿ ਦੀਦੀ ਨੂੰ ਬਥੇਰੀ ਪਿਆਰੀ ਆ, ਮੰਮੀ ਨੂੰ ਬਥੇਰੀ ਪਿਆਰੀ ਆ, ਤਾਂ ਹੀ ਸਾਂਭੀ ਇਹਨਾਂ ਨੇ 7-8 ਦਿਨ। ਤੇ ਬਾਕੀ ਮੈਂ ਇਹੀ ਅਰਦਾਸ ਬੇਨਤੀ ਕਰਦੀ ਹਾਂ ਕਿਸੇ ਤੇ ਵੀ ਇਹੋ ਜਿਹਾ ਟਾਈਮ ਨਾ ਆਵੇ ਕਿ ਆਪਣੇ ਮਾਂ ਆਪਣੇ ਬੱਚੇ ਕੋਲੋਂ ਦੂਰ ਰਹੇ, ਬੱਚਾ ਆਪਣੀ ਮਾਂ ਦੇ ਕੋਲੋਂ ਦੂਰ ਰਹੇ। ਮੈਂ ਕਹਿੰਦੀ ਕੁੜੀ ਮੈਨੂੰ ਇੰਨਾ ਲੱਗ ਕੇ ਰੋਈ ਆ ਵੀ ਮੰਮੀ ਸਾਡੀ ਕਿੱਥੇ ਗਈ ਹੋਈ ਸੀ। ਚਲੋ ਕੋਈ ਗੱਲ ਨਹੀਂ, ਅਸੀਂ ਆਪਣੀ ਮੰਮੀ ਨੂੰ ਲੱਗ ਕੇ ਰੋਏ ਆ ਵੀ ਮੰਮੀ ਹੁਣ ਠੀਕ ਹੋ ਗਏ, ਮਾਂ ਵਾਲੀ ਮੰਮੀ ਨੂੰ ਲੱਗ ਕੇ ਰੋਏ, ਫੂਲ ਵਾਲੀ ਨੂੰ ਲੱਗ ਕੇ ਰੋਏ, ਕਿਉਂਕਿ ਮਾਂ ਇੱਕ ਚੀਜ਼ ਇਹੋ ਜਿਹੀ ਆ, ਜਿੰਨੇ ਮਰਜ਼ੀ ਤੁਸੀਂ ਬੜੇ ਹੋ ਜਾਓ, ਮਾਂ ਦਾ ਮਾਂ ਹੀ ਰਹਿੰਦੀ ਆ। ਠੀਕ ਹੈ, ਇੱਕ ਅੱਖ ਦੇ ਹੰਝੂ ਤੇ ਉਹ ਪਹਿਚਾਣ ਲੈਂਦੀ ਆ ਵੀ ਇਹਦਾ ਰੋਣ ਦਾ ਕਾਰਨ ਕਿਆ ਹੈ। ਉਹ ਝੂਠੀ ਹਾਸੀ ਤੋਂ ਪਤਾ ਕਰ ਲੈਂਦੀ ਆ ਵੀ ਇਹ ਦਿਲੋਂ ਹੱਸਦੀ ਆ ਜਾਂ ਝੂਠੀ ਕਿਸੇ ਨੂੰ ਦਿਖਾਵੇ ਲਈ ਹੱਸਦੀ ਆ। ਸੋ ਬਹੁਤ ਗੱਲਾਂ ਅੱਗੇ ਹੋ ਗਈਆਂ। ਚਲੋ ਮੰਮੀ ਫਿਰ ਆਪਾਂ ਨੇ ਰੱਖ ਲਿਆ ਸਮਾਨ।
ਬਸ ਛੋਲੇ ਕਿੱਥੇ?
ਛੋਲੇ ਮੈਂ ਲਿਆ ਦੂੰਗੀ, ਕਾਲੇ ਚਾਹੀਦੇ ਆ ਜੀ, ਆ ਦੇਖੋ ਪਏ।
ਛੋਲੇ ਕਿੱਥੇ ਆ?
ਆ ਦੇਖੋ ਕਾਲੇ ਛੋਲੇ ਪਏ।
ਇਹ ਤਾਂ ਪਿਓ ਤੇ ਚੱਲ।
ਤੇ ਕੁਛ ਭਾਈ ਕਹਿੰਦੇ ਵੀ ਵਿਚਾਰ ਹੈ ਮੰਗਲਵਾਰ ਨੂੰ ਨਹੀਂ ਕਰੀਦਾ, ਸਿਰ ਨਹੀਂ ਨਹਾਈਦਾ ਕੁਛ ਨਹੀਂ। ਮੈਂ ਦੇਖੋ ਬਹੁਤ ਔਖਾ ਅੱਜ ਸਿਰ ਬਾਹਿਆ, ਬਹੁਤ ਔਖਾ ਬਾਹਿਆ, ਕਿਉਂਕਿ ਸਿਰ ਦੇ ਵਿੱਚ ਵੀ ਹਲੇ ਹੈਗੀ ਆ, ਹੌਲੀ ਹੌਲੀ ਰਿਕਵਰੀ ਹੋਣੀ ਆ, ਮੂੰਹ ਫੇਸ ਤੇ ਬਹੁਤ ਜ਼ਿਆਦਾ ਕਲੀਅਰ ਹੋ ਗਈ। ਤੇ ਹੁਣ ਆਪਾਂ ਪੁੱਛਾਂਗੇ, ਪਹਿਲਾਂ ਮੱਥਾ ਟੇਕਾਂਗੇ, ਫਿਰ ਜਾ ਕੇ ਕਹਿੰਦੇ ਤੁਹਾਨੂੰ ਥੋੜਾ ਜਿਹਾ ਹੈਗਾ ਵੀ ਤੁਸੀਂ ਮੇਕਅਪ ਵਗੈਰਾ ਕਰੋ, ਲਿਪਸਟਿਕ ਵਗੈਰਾ ਲਗਾਏ, ਕਿਉਂਕਿ ਸੁਹਾਗਣ ਆ। ਇਸ ਕਰਕੇ ਹੁਣ ਆਪਾਂ ਚੱਲਦੇ ਹਾਂ ਜੀ ਫਿਰ ਥਾਨਾ ਤੇ, ਫਿਰ ਤੁਹਾਨੂੰ ਮਿਲਦੇ ਹਾਂ।
ਲਓ ਜੀ, ਮਾਤਾ ਜੀ ਨੇ ਕਰਤਾ ਭਾਈ ਸਮਾਨ।
ਮੰਮੀ ਆ ਮਿਰਚਾਂ ਕਿੱਥੇ ਤੇ ਮਿਲੀਆਂ ਫਿਰ?
ਇਹ ਆਈ ਮੈਂ ਹੁਣ ਕਰ ਲਿਆ ਜੀ।
ਆਹ ਇਹਨੂੰ ਮਾਂ ਕਹਿੰਦੇ ਤੇ ਇਹਨੂੰ ਇਹ ਮੰਮੀ ਕਹਿੰਦੇ ਆ।
ਹੋਰ ਕਿਆ, ਫਿਰ ਸਾਰੀ ਚੀਜ਼ ਚਾਹੀਦੀ ਆ।
ਜਿਹੜੀ ਚੀਜ਼ ਹੁਣ ਸਾਨੂੰ ਪਤਾ ਨਹੀਂ ਸੀ ਵੀ ਲਾਲ ਮਿਰਚ ਹੈ ਨਹੀਂ, ਮੰਮੀ ਕਹਿੰਦੀ ਮੈਨੂੰ ਦੇਖਣਾ ਪੈਣਾ ਆ।
ਹੂੰ ਹੂੰ।
ਮੰਮੀ ਨੇ ਇੱਕ ਅੱਧੀ ਵਾਰ ਹੱਥ ਮਾਰਿਆ, ਦੇਖੋ ਜਦੇ ਪਤਾ ਲੱਗ ਗਈ। ਤਾਂ ਹੀ ਕਹਿੰਦੇ ਮੰਮੀ ਤਾਂ ਬਣਾਈ ਆ ਰੱਬ ਨੇ।
ਹੋਰ ਹਾਂ ਹਾਂ, ਮਾਂ ਹੋ ਗਏ।
ਬੁਲਾਓ ਜੀ,
ਛੋਲੇ ਹੋ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਪਹਿਲਾਂ।
ਹੂੰ
ਮੈਂ ਕਹਿੰਦੀ ਕੈਮਰਾ ਤਾਂ ਕਰਤਾ ਮੈਨੂੰ ਕਿਆ ਲੈਣੀ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਭਾਈ।
ਹੂੰ ਚੱਲ ਕੋਈ ਨੀ।
ਹੂੰ।
ਆਪਣੇ ਗੁਲਗੁਲੇ ਬਣਾ ਲਏ ਮੰਮੀ ਨੇ ਤੇ
ਲੈ ਭਾਈ, ਹਾਂ, ਦਾਲ ਹੋ ਗਈ, ਛੋਲੇ ਹੋ ਗਏ। ਛੋਲੇ ਤਾਂ ਵੈਸੇ ਰਾਤ ਭਿਉਣੇ ਤੇ ਦਿਮਾਗ 'ਚ ਨਹੀਂ ਰਿਹਾ, ਚੱਲ ਕੋਈ ਗੱਲ ਨਹੀਂ ਵੀ ਛੋਲੇ ਆ ਵੀ।
ਜ਼ਿਆਦੇ ਜ਼ਿਆਦੇ ਹਾਂ ਉਹਨਾਂ ਨੂੰ।
ਹਾਂ, ਹੋਰ ਕਿਆ, ਬਾਕੀ ਹਲਦੀ ਹੋ ਗਈ, ਆ ਹੋ ਗਈਆਂ ਮਿਰਚਾਂ, ਲਾਲ ਮਿਰਚ ਹੋ ਗਈ।
ਹਾਂ ਆ ਚੱਲ ਹੋ ਗਿਆ। ਹਾਂ
ਆ ਹੋ ਗਿਆ ਜਲ ਨਹੀਂ, ਕੱਚੀ ਲੱਸੀ।
ਇਹ ਚ ਕਿਆ ਹੈ? ਅੱਛਾ, ਕੱਚੀ ਲੱਸੀ ਨਾਲ ਧੋਂਦੇ ਹੁੰਦੇ ਆ ਇਹ।
ਨਾ ਨਾ,
ਆਹੋ, ਇਸ਼ਨਾਨ ਕਰਾਉਣੇ।
ਇਸ਼ਨਾਨ ਕਰਨਾ ਵੀ ਉਹਨਾਂ ਨੂੰ, ਠੀਕ ਹੈ।
ਮੰਮੀ ਜੀ, ਮੈਂ ਤੁਸੀਂ ਪਹਿਲਾਂ ਮੱਥਾ ਟੇਕਿਆ ਤਾਂ ਇੱਕ ਜਿਹੜਾ ਤੁਸੀਂ ਕਹਿੰਦੇ ਤੇ ਵੀ ਆਪਣਾ ਆਹ ਹੁੰਦਾ ਹੈ, ਉਹ ਵੀ ਉਹ ਥਾਨ ਵੀ ਆਪਣਾ ਆਹ ਥਾਨ ਹੁੰਦਾ ਹੈ।
ਕਿਆ ਹੁੰਦਾ ਵੀ? ਹਾਂ, ਨਹੀਂ ਜੀ, ਇਹ ਨਹੀਂ ਹੈਗਾ ਆਪਣੇ। ਜਿਹੜੇ ਕੋ ਮਰਜ਼ੀ ਮੱਥਾ ਟੇਕ ਦੇ, ਸਾਰੇ ਥਾਨਾਂ 'ਤੇ ਜਿਹੜੇ ਕੋ ਮਰਜ਼ੀ, ਜਿਹੜਾ ਵਿਹਲਾ ਦਿਖਦਾ ਏ ਵੀ ਜਿਹਦੇ ਪਰ, ਹਾਂ ਸਾਰੇ ਆਪਣੇ ਹੀ ਆ, ਜਿਹਦੇ ਪਰ ਮਰਜ਼ੀ ਟੇਕ ਦੋ, ਵੀ ਸਾਰੀਆਂ ਮਾਤਾ ਉੱਥੇ ਹੀ ਆ।
ਹਾਂ, ਮੈਂ ਉਹੀ ਆ ਸਾਰੇ ਆਪਣੇ ਆ ਉਹ। ਹੂੰ
ਹੋਰ ਕਿਆ,
ਠੀਕ ਹੈ, ਠੀਕ ਹੈ, ਚਲੋ ਫਿਰ ਹੁਣ
ਇਹ ਜਿਹੜੀਆਂ ਪੁਰਾਣੇ ਜਿਹੜੇ ਜਿਹੜੇ
ਆਪਣੇ ਆਪਣੇ ਹੁੰਦਾ ਨਾ ਵੀ ਹਾਂ ਆਪਣੇ ਥਾਨਾਂ ਪਰ ਮੱਥਾ ਟੇਕਣਾ, ਸਾਡੇ ਇੱਕਣਾ ਨਹੀਂ ਹੈ।
ਹਾਂ, ਕਈ ਜਗ੍ਹਾ ਮੈਂ ਦੇਖਿਆ ਹੈ। ਹੁਣ ਇੱਥੇ ਤਾਂ ਮੰਮੀ ਕਹਿੰਦੇ ਸਭ ਮਹਾਰਾਜ ਜੀ ਜਦ ਇੱਕੇ ਆ, ਠੀਕ ਆ, ਤਾਂ ਜਿੱਥੇ ਮਰਜ਼ੀ ਮੱਥਾ ਟੇਕ ਲਓ, ਜ਼ਰੂਰੀ ਥੋੜੀ ਵੀ ਇੱਥੇ ਹੀ ਟੇਕਣਾ।
ਹਾਂ ਹੋਰ ਕਿਆ
ਚਲ ਤੁਹਾਨੂੰ ਚਾਹ ਨੂੰ
ਹੂੰ।
ਵੀ
ਲਿਆਓ, ਆਹ ਮੈਨੂੰ ਫੜਾ ਦਿਓ।
ਇਹ ਜਿਹੜੇ ਪੁਰਾਣੇ ਰੀਤੀ ਰਿਵਾਜ ਆ ਭਾਈ, ਇਹਨਾਂ ਦੇ ਨਾਲ ਚੱਲਣਾ ਪੈਂਦਾ।
ਹੂੰ ਹੂੰ।
ਹੋਰ ਹੋਰ ਇਹ ਤਾਂ ਮੰਨਣਾ ਪੈਂਦਾ ਭਾਈ, ਮਾਤਾ ਇਹ ਦੇਵੀ ਦੇਵਤਾ ਨੂੰ ਮੰਨਣਾ ਪੈਂਦਾ ਹੈ, ਮਹਾਰਾਜ ਨੂੰ ਮੰਨਣਾ ਪੈਂਦਾ
ਬੜੇ ਬੜੇ ਬਜ਼ੁਰਗਾਂ ਨੇ।
ਨਾਲੇ ਕੋਈ
ਭਾਈ।
ਹੂੰ
ਦੇਵੀ ਦੇਵਤਾ ਸਾਤੇ ਪੈਸਾ ਨਹੀਂ ਮੰਗਦਾ, ਕੋਈ ਕੁਛ ਨਹੀਂ
ਹਾਂ
ਹੂੰ।
ਮੰਗਦਾ, ਬਸ ਇੱਕ ਯਾਦ ਹੀ ਕਰਨਾ ਉਹਨਾਂ ਨੂੰ ਬਸ।
ਮਾਨਤਾ ਹੀ ਹੈ ਨਾ ਵੀ ਯਾਦ ਕਰਨਾ ਬਸ, ਮੱਥਾ ਟੇਕਣਾ ਇਹਦੇ ਨਾਂ ਦਾ
ਹਾਂ,
ਹੂੰ।
ਬਸ।
ਬਿਲਕੁਲ ਬਿਲਕੁਲ।
ਇਹ ਤੁਹਾਨੂੰ ਮੈਂ ਦੱਸਾਂ, ਜੇ ਮੱਥੇ ਨਾ ਟੇਕ ਹੋਣ, ਆੜ ਵੀ ਬਹੁਤ ਬੜੀ ਆਉਂਦੀ ਹੈ। ਹਾਂ
ਹੂੰ, ਉਹ ਤਾਂ ਹੈਗਾ ਹੀ ਆ।
ਨਾ ਨਾ, ਐ ਤਾਂ ਪਹਿਲਾਂ ਤੇ ਹੀ ਟੇਕਦੇ ਅਸੀਂ ਭਾਈ।
ਔਕੜ ਔਕੜ ਆਏ ਜਾ।
ਹਾਂ, ਆਪਾਂ ਤਾਂ ਟੇਕੀ ਜਾਂਦੇ ਆ ਬਾਬਿਆਂ ਦੀ ਕਿਰਪਾ ਨਾਲ।
ਹਾਂ।
ਹੂੰ।
ਹੂੰ।
ਲਓ ਜੀ, ਪਹੁੰਚ ਗਏ ਥਾਨਾ ਪਰ।
ਇਹ ਸਾਡੇ ਮਾੜੀ ਦੇ ਕੋਲ ਥਾਨ ਹੈ ਜੀ, ਇੱਧਰ ਨਗਰ ਖੇੜਾ ਹੈ।
ਹੂੰ। ਇੱਧਰ ਨਗਰ ਖੇੜਾ ਜੀ, ਇੱਧਰ ਗੁੱਗਾ ਮਾੜੀ ਆ। ਹੋਰ ਪਾ ਲਓ ਹਜੇ।
ਹੋਰ ਪਾ ਲੈਂਦੇ।
ਮੰਮੀ ਪਾਉਣਾ ਭੇਜ ਜਾਣਾ।
ਹੈਗੀ ਨਾ ਭਾਈ ਵਿੱਚ ਆਇਆ ਤਾਂ ਨਹੀਂ ਕੋਈ।
ਨਹੀਂ, ਹੋ ਗਿਆ ਬੰਦ।
ਜੋ ਗਲਤੀ ਕਰਤੀ ਮਾਫ ਕਰਨਾ, ਜੋ ਮਨਜ਼ੂਰ ਹੈ। ਤੇ ਖਿਮਾ ਮੰਗਣਾ ਕਿਰਪਾ ਕਰੀ ਮਹਾਰਾਜ। ਜੋ ਨਕਸ਼ਾ ਤੋਂ ਗਲਤੀ ਕਰਤੀ ਮਾਫ ਕਰੀ, ਹਾਜ਼ਰੀ ਮਨਜ਼ੂਰ। ਆਪਣੀ ਪੰਚਾਇਤ ਗਲਤੀ ਹੋਈ ਹਾਜ਼ਰੀ ਮਨਜ਼ੂਰ ਹੈ। ਅੰਦਰ ਸੇ ਠੰਡੇ ਝੋਲੇ।
ਵਾਹਿਗੁਰੂ ਸੱਚਾ ਪਾਤਸ਼ਾਹ।
ਬਿੱਲੇ ਨੂੰ ਬੁਲਾ ਕੇ ਉਹਨੂੰ ਦੇ ਦਿੰਦੇ ਆ।
ਬਿੱਲਾ ਲੰਘ ਗਿਆ।
ਚਲੇ ਗਿਆ ਹਨਾ।
ਹੂੰ, ਪਹਿਲਾਂ ਖਿਆਲ ਹੀ ਨਹੀਂ ਕਰਿਆ। ਚਲ ਕੋਈ ਨਹੀਂ।
ਉੱਥੇ ਹੀ ਆ ਘਰ ਉਹਦਾ।
ਲਓ ਜੀ, ਦਰਵੇਸ਼ ਵੀ ਆ ਗਏ ਭਾਈ। ਹੂੰ,
ਲੈ
ਇਹ ਹਾਜ਼ਰੀ ਕਬੂਲ ਕਰੀ ਆਪਣੀ।
ਬਿਲਕੁਲ, ਛਕ ਲਓ, ਛਕ ਲਓ, ਛਕ ਲਓ।
ਲੈ, ਆ ਜਾ ਭਾਈ, ਜਲਦੀ ਆ ਜਾ, ਆ ਜਾ, ਤੈਨੂੰ ਪਾ ਲਾਂ।
ਕੌਣ?
ਉਹ ਆ ਗਿਆ। ਹਾਂ, ਇਹਨੂੰ ਵੀ ਪਾ ਦਿਓ।
ਦੇਖਿਆ, ਹਾਜ਼ਰੀ ਕਬੂਲ ਹੋਈ ਮੈਂ।
ਹੂੰ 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 ਨਹੀਂ ਨਹੀਂ, ਚਲੋ।
ਮਾਤਾ ਰਾਣੀ ਨੇ ਆਪਣੇ ਭੇਜੇ ਆ ਭਾਈ।
ਹਾਂ, ਕਿਸੇ ਨਾ ਕਿਸੇ ਰੂਪ ਚ ਉਹ ਖੁਦ ਆਉਣੇ ਆ।
ਹੂੰ, ਬਿਲਕੁਲ ਬਿਲਕੁਲ।
ਲੈ ਚੱਲ। ਚਲੋ।
ਚਲਿਏ।
ਚਲੋ।
ਹੂੰ
ਮਹਾਰਾਜ ਸੱਚੇ ਪਾਤਸ਼ਾਹ ਜੀ ਸੁੱਖ ਰੱਖਿਓ ਦਾਤਾ ਜੀ।
ਹੂੰ।
ਨਗਰ ਖੇੜੇ, ਖੁਸ਼ੀਆਂ ਖੇੜੇ। ਵਾਹਿਗੁਰੂ।
ਲੈ ਆ ਫੜ ਲਾ ਤੂੰ, ਉਹਦੇ ਨਾਲ ਮੱਥਾ ਅੰਦਰ ਟੇਕ ਲਈ।
ਅੰਦਰ ਟੇਕ ਲਓ ਮੱਥਾ।
ਆ ਜਾ ਮੁੰਡੇ। ਉਹੀ ਦੱਸ।